Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਲਿਬਾਸ ਬੁਟੀਕ ਤੇ। ਹੋਪ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਮੇਰੇ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਸੋ ਚੈੱਕ ਕਰੋ, ਜਿਹੜਾ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ, ਇਹ ਕਿਸੇ ਕਸਟਮਰ ਦਾ ਰੈਡੀ ਹੋਇਆ ਏ। ਇਹਦੇ ਲਈ ਆਪਾਂ ਜਿਹੜਾ ਸਟੱਫ ਯੂਜ਼ ਕੀਤਾ ਏ, ਉਹ ਜਾਰਜਟ ਦਾ ਸਟੱਫ ਹੈ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਐਮਬ੍ਰੋਇਡਰੀ ਕੀਤੀ ਹੋਈ ਹੈ। ਵਿੱਚ ਇਹਦੇ ਬਾਟਮ ਨਾਲ ਦਾ ਆਪਾਂ ਨੇ ਫੈਬਰਿਕ ਯੂਜ਼ ਕਰਕੇ ਇਸ ਤਰ੍ਹਾਂ ਇਸ ਦੇ ਸੈਂਟਰ ਦੇ ਵਿੱਚ ਡਿਜ਼ਾਈਨ ਕੀਤਾ ਹੋਇਆ ਹੈ। ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ। ਬਾਕੀ ਇਹਦੇ ਨਾਲ ਜਿਹੜੀ ਆਪਾਂ ਬਾਜ਼ੂ ਵੀ ਸੇਮ ਹੀ ਰੈਡੀ ਕਰਵਾਈ ਹੈ। ਇਸ ਤਰ੍ਹਾਂ ਹੀ ਇਸ ਨੂੰ ਲੈਸ ਲਗਾ ਕੇ ਜਿਹੜਾ ਕਿ ਡਿਜ਼ਾਈਨ ਕੀਤਾ ਹੋਇਆ ਹੈ। ਤੁਸੀਂ ਚੈੱਕ ਕਰੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਤੇ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈਗੀ ਹੈ। ਅਗਰ ਕਿਸੇ ਨੇ ਸਟਿਚ ਕਰਵਾ ਕੇ ਸੂਟ ਲੈਣਾ ਹੈ ਤਾਂ ਸਟਿਚ ਵੀ ਮਿਲ ਜਾਏਗਾ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ। ਬਾਕੀ ਇਸ ਦੀ ਸਲਵਾਰ ਸਲਵਾਰ ਵੀ ਇਸ ਦਾ ਸਟੱਫ ਜਾਰਜਟ ਦਾ ਸਟੱਫ ਹੈ। ਇਸ ਤਰ੍ਹਾਂ ਆਪਾਂ ਬਾਟਮ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇਸ ਚੈੱਕ ਕਰੋ। ਕਿਸੇ ਨੇ ਵੀ ਸੇਮ ਸੂਟ ਰੈਡੀ ਕਰਵਾਉਣਾ ਹੈ ਤਾਂ ਦਿੱਤੇ ਕੰਟੈਕਟ ਨੰਬਰ ਤੇ ਡੀਐਮ ਕਰ ਸਕਦੇ ਹੋ। ਨੈਕਸਟ ਇਹਦਾ ਹੈਗਾ ਦੁਪੱਟਾ। ਇਹ ਆਪਾਂ ਪਿਓਰ ਦਾ ਦੁਪੱਟਾ ਯੂਜ਼ ਕੀਤਾ ਹੈ, ਜਿਸ ਨੂੰ ਕਿ ਆਪਾਂ ਲੇਸ ਲਗਾ ਕੇ ਇਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ ਹੈ। ਤੁਸੀਂ ਹੁਣ ਇੱਕ ਸਮਰ ਸਮਰ ਸੀਜ਼ਨ ਚੱਲ ਰਿਹਾ ਹੈ, ਅਗਰ ਕਿਸੇ ਨੇ ਕਾਟਨ ਦੇ ਸੂਟ ਰੈਡੀ ਕਰਵਾਉਣੇ ਹੋਣ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਤੇ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। So thank you.